ਮੋਰਚਾ ਬਾਬਾ ਜੀ ਚੜ੍ਹਦੀ ਕਲਾ 'ਚ ਆ। ਅੱਜ ਦੁਬਾਰੇ ਕਾਲਸੀਆਂ ਨੇ ਪੈਦਲ, ਉਹ ਤੋਂ ਟਰੈਕਟਰਾਂ ਤੋਂ ਡਰ ਲੱਗਦਾ ਸਰਕਾਰ ਨੂੰ ਨਾ, ਵੀ ਪੈਦਲ ਗਿਆ ਜੀ। ਗੱਲਬਾਤ ਕਰਨੀ ਹੈ ਨਾ, ਐਮਐਸਪੀ ਦੇ ਐਮਐਸਪੀ ਦੋ ਕਿਸਾਨਾਂ ਨੂੰ।
ਉਹ ਭਰਾਵੋ, ਆਪਣਾ ਮਜੀਮੜਾ ਜਥਾ ਜਿਹੜਾ ਗਿਆ ਡਿਸਪਲਿਨ 'ਚ, ਉਹ ਆਪਣਾ ਕੰਮ ਕਰੀ ਜਾ ਰਿਹਾ ਤੇ ਇਹਨੂੰ ਪੀਸਫੁਲੀ ਭੰਨਣਾ ਨਹੀਂ, ਕੋਈ ਗੱਲ ਨਹੀਂ, ਉਹ ਰਹਿਣ ਦਿਓ ਇਹਨੂੰ।
ਹਾਂ ਦੇਖੋ ਫਿਰ ਪੱਟ ਰਹੇ ਨੇ ਬਾਬਾ ਜੀ ਜਿਹੜੇ ਅੱਗੇ ਗਏ ਹੋਏ ਨੇ ਨਾ, ਜਿਵੇਂ ਦਿੱਲੀ ਜਾਣਾ ਪੈਦਲ ਹੈ ਨਾ, ਲੱਗੇ ਹੋਏ ਨੇ। ਸੰਘਰਸ਼ ਸੰਘਰਸ਼ ਕਰਨਾ ਚਾਹੀਦਾ ਸਾਰਿਆਂ ਨੂੰ ਬਾਬਾ ਜੀ, ਤੇ ਵੱਧ ਤੋਂ ਵੱਧ ਬਾਰਡਰਾਂ ਤੇ ਆਉਣਾ ਚਾਹੀਦਾ। ਐਮਐਸਪੀ ਦੀ ਲੜਾਈ ਦੇਸ਼ ਦੀ ਜੀਡੀਪੀ ਨੂੰ ਵੀ ਤਕੜਾ ਕਰੂਗੀ, ਹੈ ਨਾ।
ਜਿੱਥੇ ਕਹੇ ਕਿ ਚੱਕ ਕੇ ਗੱਡੀ ਤੇ ਨਾ ਸਿੱਟ ਦਿਓ ਮੇਰੇ ਭਰਾਵੋ।
ਜਦੋਂ ਕਿਸਾਨ ਤਕੜਾ ਹੋਊਗਾ, ਆਮ ਲੋਕ ਤਕੜੇ ਹੋਣਗੇ, ਦੁਕਾਨਾਂ ਚੱਲਣਗੀਆਂ, ਤੇ ਬਈ ਦੇਸ਼ ਨੂੰ ਬਚਾਉਣ ਦੀ ਲੜਾਈ ਆ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਠੀਕ ਹੈ ਨਾ।
ਉਹ ਲਾਗੇ ਗੱਡੀਆਂ ਖੜੀਆਂ ਯਾਰ ਪ੍ਰੈਸ ਵਾਲਿਆਂ ਦੀਆਂ। ਆਹੋ, ਇਹਨੂੰ ਏਦਾਂ ਨਾ ਕਰੋ, ਰਹਿਣ ਦਿਓ ਹੁਣ ਇੱਕ ਪਾਸੇ ਵੇ, ਕੋਈ ਗੱਲ ਨਹੀਂ।
ਕਿਸਾਨਾਂ ਲਈ ਐਮਐਸਪੀ ਜ਼ਰੂਰੀ ਆ। ਜਿਹੜੇ ਬੱਚੇ ਆਪਣੇ ਪ੍ਰਵਾਸ ਕਰ ਰਹੇ ਨੇ, ਖੇਤੀ ਤੋਂ ਦੂਰ ਹੋ ਰਹੇ ਨੇ, ਉਹ ਵੀ ਨਾਲ ਜੁੜਨਗੇ, ਪ੍ਰਵਾਸ ਵੀ ਰੁਕੂਗਾ, ਲੋਕ ਇੱਥੇ ਬਸਣਗੇ।
ਪੀਸਫੁਲੀ ਬਿਲਕੁਲ ਜਾਬਤੇ 'ਚ ਰਹਿਣਾ ਆਪਾਂ ਮੇਰੇ ਭਰਾਵੋ, ਬਿਲਕੁਲ ਜਾਬਤੇ 'ਚ ਰਹਿਣਾ ਹੈ। ਪੀਸਫੁਲੀ। ਇੱਕ ਵੀਰ ਸਾਡੇ ਕੋਲ ਆਇਆ, ਉਹਨਾਂ ਦਾ ਫੋਨ ਡਿੱਗ ਪਿਆ।
ਇਹ ਤਾਂ ਬਾਬਾ ਜੀ ਫਿਰ ਡਰਦੇ ਨੇ ਨਾ ਸਰਕਾਰ, ਉਹ ਆਮ ਲੋਕਾਂ ਦੀ ਥੋੜੀ ਹੈ, ਇਹ ਤਾਂ ਅੰਬਾਨੀ ਅਡਾਨੀਆਂ ਦੇ ਯਾਰ ਨੇ, ਉਹਨਾਂ ਦੀ ਸਰਕਾਰ ਹੈ ਨਾ, ਜਿਵੇਂ ਉਹ ਕਹਿੰਦੇ ਨੇ ਉਵੇਂ ਕਰਦੇ ਨੇ।
ਆ ਵੀਰ ਸਾਡੇ ਕੋਲ ਆਇਆ, ਮਿਲ ਗਿਆ ਜੀ, ਸ਼ਾਬਾਸ਼, ਠੀਕ ਆ, ਮਿਲ ਗਿਆ ਜੀ।
ਉਹਨੂੰ ਉਹ ਕਬਜ਼ਾ ਕਰਨਾ ਚਾਹੁੰਦੇ ਨੇ ਪੰਜਾਬ ਦੀ ਧਰਤੀ, ਤਾਂ ਹੀ ਤਾਂ ਸਾਨੂੰ ਝੋਨੇ ਦੀ ਸਾਡੇ ਖਰੀਦ ਤੇ ਇਹ ਸਾਨੂੰ ਤੰਗ ਕਰਦੇ ਨੇ, ਐਮਐਸਪੀ ਨਹੀਂ ਦਿੰਦੇ, ਜਦੋਂ ਜਾਂਦੇ ਅੱਗੇ ਰੋਕ ਲੈਂਦੇ ਨੇ, ਹਨਾ, ਗੋਲੀਆਂ ਮਾਰਦੇ ਨੇ।
ਸੋ ਮੈਂ ਬੇਨਤੀ ਕਰਾਂ, ਬਿਲਕੁਲ ਸ਼ਾਂਤੀ ਦੀ ਭੰਗ ਕਰਨੀ, ਕੋਈ ਦੌੜ ਭੱਜ ਨਹੀਂ ਕਰਨੀ। ਜੇ ਕੋਈ ਲਿਆਉਂਦੇ ਆ ਬੈਰੀਕੇਡ ਖਿੱਚ ਕੇ ਤੇ ਕੋਈ ਰੌਲਾ ਨਹੀਂ ਪਾਉਣਾ।
ਵੀ ਇਹ ਲੋਕ ਪਿੱਛੇ ਹਟਣ ਖੇਤੀ ਤੋਂ, ਘਾਟੇ ਦਾ ਸੌਦਾ ਬਣਾ ਦੇਣਾ ਨੇ ਖੇਤੀ ਜਮਾ ਹੀ, ਹੈ ਨਾ।
ਪੀਸਫੁਲੀ, ਬਿਲਕੁਲ ਸ਼ਾਂਤੀ ਨਾਲ, ਕੋਈ ਆਪਾਂ ਇਹ ਨਹੀਂ ਦਿਖਾਉਣਾ, ਹੈਪਰ ਨਹੀਂ ਹੋਣਾ, ਬਿਲਕੁਲ ਅਪਰੋਚ ਨਹੀਂ ਹੋਣਾ।
ਬਾਬੇ ਨਾਨਕ ਦੀ ਦਿੱਤੀ ਹੋਈ ਆ, ਪਰ ਆਪਾਂ ਚੜ੍ਹਦੀ ਕਲਾ 'ਚ ਬਾਬਾ ਜੀ ਲੜ ਰਹੇ ਆ, ਸੰਘਰਸ਼ ਕਰ ਰਹੇ ਆ ਸਾਰੇ ਦੇ ਸਾਰੇ, ਤੇ ਆਪਣੀ ਜਿੱਤ ਹੋ ਗਈ ਸੀ, ਜਿੱਤੇ ਬਿਨਾਂ ਪਿੱਛੇ ਨਹੀਂ ਹਟਦੇ।
ਆਪਣਾ ਅੱਜ ਡਿਸਪਲਿਨ, ਜੇ ਤੁਸੀਂ ਸ਼ਾਮ ਤੱਕ ਆਪਣਾ ਡਿਸਪਲਿਨ ਕਾਇਮ ਰੱਖ ਕੇ, ਇਹ ਤੁਹਾਡੀ ਜਿੱਤ ਹੋਏਗੀ।
ਸ਼ਾਂਤੀਮਈ ਤਰੀਕੇ ਬਾਬਾ ਜੀ ਚੱਲ ਰਿਹਾ ਨਾ, ਸ਼ਾਂਤਮਈ ਨਾ ਹੁੰਦਾ ਹੈ ਨਾ, ਹੁਣ ਤੱਕ ਟਰੈਕਟਰ ਉਹਨਾਂ ਦੇ ਹਿੱਕ 'ਚ ਵੱਜੇ ਹੁੰਦੇ ਆ ਨਾ। ਪਰ ਬਾਬਾ ਜੀ ਸ਼ਾਂਤੀ ਆ, ਸ਼ਾਂਤੀ ਮੇ ਸਾਡੇ ਲੀਡਰ ਕਹਿਣਗੇ ਅੱਜ ਜਥੇਬੰਦੀ ਵੱਲੋਂ ਆਰਡਰ ਹੈਗਾ ਵੀ ਸ਼ਾਂਤ ਰਹਿਣਾ ਆ, ਤੇ ਬਾਬਾ ਜੀ ਸ਼ਾਂਤ।
ਡਿਸਪਲਿਨ ਕਾਇਮ ਰੱਖ ਕੇ ਇਹ ਤੁਹਾਡੀ ਵੱਡੀ ਜਿੱਤ ਹੋਏਗੀ। ਉਹ ਸਰਕਾਰ ਤੇ ਉਹਨਾਂ ਦੇ ਕਹਿਣਾ ਮੰਨੋ ਚਪੇੜ ਹੋਏਗੀ ਮੂੰਹ ਤੇ, ਜਿਹੜੇ ਕਹਿੰਦੇ ਸੀ ਤੁਸੀਂ ਪੀਸਫੁਲੀ ਜਾ ਸਕਦੇ ਹੋ ਤੇ ਅੱਜ
ਹਾਂ, 200 ਬੰਦੇ ਰੋਜ਼ ਜਾਣਗੇ, ਲੱਗਦੇ ਰਹਾਂਗੇ, ਜਿਵੇਂ ਵੀ ਹੁਕਮ ਹੋਊਗਾ ਅੱਗੇ ਉਵੇਂ ਕਰਨਗੇ ਬਾਬਾ ਜੀ। ਮੋਰਚਾ ਬਾਬਾ ਜੀ ਚੜ੍ਹਦੀ ਕਲਾ 'ਚ ਆ। ਅੱਜ ਦੁਬਾਰੇ ਕਾਲਸੀਆਂ ਨੇ ਪੈਦਲ, ਉਹ ਤੋਂ ਟਰੈਕਟਰਾਂ ਤੋਂ ਡਰ ਲੱਗਦਾ ਸਰਕਾਰ ਨੂੰ ਨਾ, ਵੀ ਪੈਦਲ ਗਿਆ ਜੀ। ਗੱਲਬਾਤ ਕਰਨੀ ਹੈ ਨਾ, ਐਮਐਸਪੀ ਦੇ ਐਮਐਸਪੀ ਦੋ ਕਿਸਾਨਾਂ ਨੂੰ।
ਉਹ ਭਰਾਵੋ, ਆਪਣਾ ਮਜੀਮੜਾ ਜਥਾ ਜਿਹੜਾ ਗਿਆ ਡਿਸਪਲਿਨ 'ਚ, ਉਹ ਆਪਣਾ ਕੰਮ ਕਰੀ ਜਾ ਰਿਹਾ ਤੇ ਇਹਨੂੰ ਪੀਸਫੁਲੀ ਭੰਨਣਾ ਨਹੀਂ, ਕੋਈ ਗੱਲ ਨਹੀਂ, ਉਹ ਰਹਿਣ ਦਿਓ ਇਹਨੂੰ।
ਹਾਂ ਦੇਖੋ ਫਿਰ ਪੱਟ ਰਹੇ ਨੇ ਬਾਬਾ ਜੀ ਜਿਹੜੇ ਅੱਗੇ ਗਏ ਹੋਏ ਨੇ ਨਾ, ਜਿਵੇਂ ਦਿੱਲੀ ਜਾਣਾ ਪੈਦਲ ਹੈ ਨਾ, ਲੱਗੇ ਹੋਏ ਨੇ। ਸੰਘਰਸ਼ ਸੰਘਰਸ਼ ਕਰਨਾ ਚਾਹੀਦਾ ਸਾਰਿਆਂ ਨੂੰ ਬਾਬਾ ਜੀ, ਤੇ ਵੱਧ ਤੋਂ ਵੱਧ ਬਾਰਡਰਾਂ ਤੇ ਆਉਣਾ ਚਾਹੀਦਾ। ਐਮਐਸਪੀ ਦੀ ਲੜਾਈ ਦੇਸ਼ ਦੀ ਜੀਡੀਪੀ ਨੂੰ ਵੀ ਤਕੜਾ ਕਰੂਗੀ, ਹੈ ਨਾ।
ਜਿੱਥੇ ਕਹੇ ਕਿ ਚੱਕ ਕੇ ਗੱਡੀ ਤੇ ਨਾ ਸਿੱਟ ਦਿਓ ਮੇਰੇ ਭਰਾਵੋ।
ਜਦੋਂ ਕਿਸਾਨ ਤਕੜਾ ਹੋਊਗਾ, ਆਮ ਲੋਕ ਤਕੜੇ ਹੋਣਗੇ, ਦੁਕਾਨਾਂ ਚੱਲਣਗੀਆਂ, ਤੇ ਬਈ ਦੇਸ਼ ਨੂੰ ਬਚਾਉਣ ਦੀ ਲੜਾਈ ਆ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਠੀਕ ਹੈ ਨਾ।
ਉਹ ਲਾਗੇ ਗੱਡੀਆਂ ਖੜੀਆਂ ਯਾਰ ਪ੍ਰੈਸ ਵਾਲਿਆਂ ਦੀਆਂ। ਆਹੋ, ਇਹਨੂੰ ਏਦਾਂ ਨਾ ਕਰੋ, ਰਹਿਣ ਦਿਓ ਹੁਣ ਇੱਕ ਪਾਸੇ ਵੇ, ਕੋਈ ਗੱਲ ਨਹੀਂ।
ਕਿਸਾਨਾਂ ਲਈ ਐਮਐਸਪੀ ਜ਼ਰੂਰੀ ਆ। ਜਿਹੜੇ ਬੱਚੇ ਆਪਣੇ ਪ੍ਰਵਾਸ ਕਰ ਰਹੇ ਨੇ, ਖੇਤੀ ਤੋਂ ਦੂਰ ਹੋ ਰਹੇ ਨੇ, ਉਹ ਵੀ ਨਾਲ ਜੁੜਨਗੇ, ਪ੍ਰਵਾਸ ਵੀ ਰੁਕੂਗਾ, ਲੋਕ ਇੱਥੇ ਬਸਣਗੇ।
ਪੀਸਫੁਲੀ ਬਿਲਕੁਲ ਜਾਬਤੇ 'ਚ ਰਹਿਣਾ ਆਪਾਂ ਮੇਰੇ ਭਰਾਵੋ, ਬਿਲਕੁਲ ਜਾਬਤੇ 'ਚ ਰਹਿਣਾ ਹੈ। ਪੀਸਫੁਲੀ। ਇੱਕ ਵੀਰ ਸਾਡੇ ਕੋਲ ਆਇਆ, ਉਹਨਾਂ ਦਾ ਫੋਨ ਡਿੱਗ ਪਿਆ।
ਇਹ ਤਾਂ ਬਾਬਾ ਜੀ ਫਿਰ ਡਰਦੇ ਨੇ ਨਾ ਸਰਕਾਰ, ਉਹ ਆਮ ਲੋਕਾਂ ਦੀ ਥੋੜੀ ਹੈ, ਇਹ ਤਾਂ ਅੰਬਾਨੀ ਅਡਾਨੀਆਂ ਦੇ ਯਾਰ ਨੇ, ਉਹਨਾਂ ਦੀ ਸਰਕਾਰ ਹੈ ਨਾ, ਜਿਵੇਂ ਉਹ ਕਹਿੰਦੇ ਨੇ ਉਵੇਂ ਕਰਦੇ ਨੇ।
ਆ ਵੀਰ ਸਾਡੇ ਕੋਲ ਆਇਆ, ਮਿਲ ਗਿਆ ਜੀ, ਸ਼ਾਬਾਸ਼, ਠੀਕ ਆ, ਮਿਲ ਗਿਆ ਜੀ।
ਉਹਨੂੰ ਉਹ ਕਬਜ਼ਾ ਕਰਨਾ ਚਾਹੁੰਦੇ ਨੇ ਪੰਜਾਬ ਦੀ ਧਰਤੀ, ਤਾਂ ਹੀ ਤਾਂ ਸਾਨੂੰ ਝੋਨੇ ਦੀ ਸਾਡੇ ਖਰੀਦ ਤੇ ਇਹ ਸਾਨੂੰ ਤੰਗ ਕਰਦੇ ਨੇ, ਐਮਐਸਪੀ ਨਹੀਂ ਦਿੰਦੇ, ਜਦੋਂ ਜਾਂਦੇ ਅੱਗੇ ਰੋਕ ਲੈਂਦੇ ਨੇ, ਹਨਾ, ਗੋਲੀਆਂ ਮਾਰਦੇ ਨੇ।
ਸੋ ਮੈਂ ਬੇਨਤੀ ਕਰਾਂ, ਬਿਲਕੁਲ ਸ਼ਾਂਤੀ ਦੀ ਭੰਗ ਕਰਨੀ, ਕੋਈ ਦੌੜ ਭੱਜ ਨਹੀਂ ਕਰਨੀ। ਜੇ ਕੋਈ ਲਿਆਉਂਦੇ ਆ ਬੈਰੀਕੇਡ ਖਿੱਚ ਕੇ ਤੇ ਕੋਈ ਰੌਲਾ ਨਹੀਂ ਪਾਉਣਾ।
ਵੀ ਇਹ ਲੋਕ ਪਿੱਛੇ ਹਟਣ ਖੇਤੀ ਤੋਂ, ਘਾਟੇ ਦਾ ਸੌਦਾ ਬਣਾ ਦੇਣਾ ਨੇ ਖੇਤੀ ਜਮਾ ਹੀ, ਹੈ ਨਾ।
ਪੀਸਫੁਲੀ, ਬਿਲਕੁਲ ਸ਼ਾਂਤੀ ਨਾਲ, ਕੋਈ ਆਪਾਂ ਇਹ ਨਹੀਂ ਦਿਖਾਉਣਾ, ਹੈਪਰ ਨਹੀਂ ਹੋਣਾ, ਬਿਲਕੁਲ ਅਪਰੋਚ ਨਹੀਂ ਹੋਣਾ।
ਬਾਬੇ ਨਾਨਕ ਦੀ ਦਿੱਤੀ ਹੋਈ ਆ, ਪਰ ਆਪਾਂ ਚੜ੍ਹਦੀ ਕਲਾ 'ਚ ਬਾਬਾ ਜੀ ਲੜ ਰਹੇ ਆ, ਸੰਘਰਸ਼ ਕਰ ਰਹੇ ਆ ਸਾਰੇ ਦੇ ਸਾਰੇ, ਤੇ ਆਪਣੀ ਜਿੱਤ ਹੋ ਗਈ ਸੀ, ਜਿੱਤੇ ਬਿਨਾਂ ਪਿੱਛੇ ਨਹੀਂ ਹਟਦੇ।
ਆਪਣਾ ਅੱਜ ਡਿਸਪਲਿਨ, ਜੇ ਤੁਸੀਂ ਸ਼ਾਮ ਤੱਕ ਆਪਣਾ ਡਿਸਪਲਿਨ ਕਾਇਮ ਰੱਖ ਕੇ, ਇਹ ਤੁਹਾਡੀ ਜਿੱਤ ਹੋਏਗੀ।
ਸ਼ਾਂਤੀਮਈ ਤਰੀਕੇ ਬਾਬਾ ਜੀ ਚੱਲ ਰਿਹਾ ਨਾ, ਸ਼ਾਂਤਮਈ ਨਾ ਹੁੰਦਾ ਹੈ ਨਾ, ਹੁਣ ਤੱਕ ਟਰੈਕਟਰ ਉਹਨਾਂ ਦੇ ਹਿੱਕ 'ਚ ਵੱਜੇ ਹੁੰਦੇ ਆ ਨਾ। ਪਰ ਬਾਬਾ ਜੀ ਸ਼ਾਂਤੀ ਆ, ਸ਼ਾਂਤੀ ਮੇ ਸਾਡੇ ਲੀਡਰ ਕਹਿਣਗੇ ਅੱਜ ਜਥੇਬੰਦੀ ਵੱਲੋਂ ਆਰਡਰ ਹੈਗਾ ਵੀ ਸ਼ਾਂਤ ਰਹਿਣਾ ਆ, ਤੇ ਬਾਬਾ ਜੀ ਸ਼ਾਂਤ।
ਡਿਸਪਲਿਨ ਕਾਇਮ ਰੱਖ ਕੇ ਇਹ ਤੁਹਾਡੀ ਵੱਡੀ ਜਿੱਤ ਹੋਏਗੀ। ਉਹ ਸਰਕਾਰ ਤੇ ਉਹਨਾਂ ਦੇ ਕਹਿਣਾ ਮੰਨੋ ਚਪੇੜ ਹੋਏਗੀ ਮੂੰਹ ਤੇ, ਜਿਹੜੇ ਕਹਿੰਦੇ ਸੀ ਤੁਸੀਂ ਪੀਸਫੁਲੀ ਜਾ ਸਕਦੇ ਹੋ।
ਹਾਂ, 200 ਬੰਦੇ ਰੋਜ਼ ਜਾਣਗੇ, ਲੱਗਦੇ ਰਹਾਂਗੇ, ਜਿਵੇਂ ਵੀ ਹੁਕਮ ਹੋਊਗਾ ਅੱਗੇ ਉਵੇਂ ਕਰਨਗੇ ਬਾਬਾ ਜੀ।
ਮੋਰਚਾ ਬਾਬਾ ਜੀ ਚੜ੍ਹਦੀ ਕਲਾ ਚ ਆ। ਅੱਜ ਦੁਬਾਰੇ ਕਾਲਜੀਆਂ ਨੇ ਪੈਦਲ, ਉਹ ਤੋਂ ਟਰੈਕਟਰਾਂ ਤੋਂ ਡਰ ਲੱਗਦਾ ਸਰਕਾਰ ਨੂੰ ਨਾ, ਵੀ ਪੈਦਲ ਗਿਆ ਜੀ। ਗੱਲਬਾਤ ਕਰਨੀ ਹੈ ਨਾ ਐਮਐਸਪੀ ਦੇ, ਐਮਐਸਪੀ ਦੋ ਕਿਸਾਨਾਂ ਨੂੰ।
ਪਰ ਪਿੰਡਾਂ ਤਾਰਾ ਦਾ ਅੱਜ।
ਉਹ ਭਰਾਵੋ, ਆਪਣਾ ਮਜੀਮੜਾ ਜਥਾ ਜਿਹੜਾ ਗਿਆ ਡਿਸਪਲਿਨ 'ਚ, ਉਹ ਆਪਣਾ ਕੰਮ ਕਰੀ ਜਾ ਰਿਹਾ ਤੇ ਇਹਨੂੰ ਪੀਸਫੁਲੀ ਭੰਨਣਾ ਨਹੀਂ, ਕੋਈ ਗੱਲ ਨਹੀਂ।
ਹਾਂ, ਦੇਖੋ ਫਿਰ ਪੱਟ ਰਹੇ ਨੇ ਬਾਬਾ ਜੀ ਜਿਹੜੇ ਵਿਕੇ ਹੋਏ ਨੇ ਨਾ, ਜਿਵੇਂ ਦਿੱਲੀ ਜਾਣਾ ਪੈਦਲ ਹੈ ਨਾ, ਲੱਗੇ ਹੋਏ ਨੇ। ਸੰਘਰਸ਼ ਕਰਨਾ ਚਾਹੀਦਾ ਸਾਰਿਆਂ ਨੂੰ ਬਾਬਾ ਜੀ, ਤੇ ਵੱਧ ਤੋਂ ਵੱਧ ਬਾਰਡਰਾਂ ਤੇ ਆਉਣਾ ਚਾਹੀਦਾ। ਐਮਐਸਪੀ ਦੀ ਲੜਾਈ ਦੇਸ਼ ਦੀ ਜੀਡੀਪੀ ਨੂੰ ਵੀ ਤਕੜਾ ਕਰੂਗੀ, ਹੈ ਨਾ।
ਉਹ ਰਹਿਣ ਦਿਓ ਇਹਨੂੰ, ਜਿੱਥੇ ਕਹਿ ਕਿ ਕੱਢ ਕੇ ਗੱਡੀ ਦੇ ਨਾਲ ਸਿੱਟ ਦਿਓ ਮੇਰੇ ਭਰਾਵੋ।
ਜਦੋਂ ਕਿਸਾਨ ਤਕੜਾ ਹੋਊਗਾ, ਆਮ ਲੋਕ ਤਕੜੇ ਹੋਣਗੇ, ਦੁਕਾਨਾਂ ਚੱਲਣਗੀਆਂ।
ਉਹ ਲਾਗੇ ਗੱਡੀਆਂ ਖੜੀਆਂ ਯਾਰ ਪ੍ਰੈਸ ਵਾਲਿਆਂ ਦੀਆਂ, ਆਓ ਇਹਨੂੰ ਇਦਾਂ ਨਾ ਕਰੋ, ਰਹਿਣ ਦਿਓ ਹੁਣ ਇੱਕ ਪਾਸੇ ਬਈ, ਕੋਈ ਗੱਲ ਨਹੀਂ।
ਤੇ ਬਈ ਦੇਸ਼ ਨੂੰ ਬਚਾਉਣ ਦੀ ਲੜਾਈ ਆ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਠੀਕ ਹੈ ਨਾ। ਕਿਸਾਨਾਂ ਲਈ ਐਮਐਸਪੀ ਜ਼ਰੂਰੀ ਆ। ਜਿਹੜੇ ਬੱਚੇ ਆਪਣੇ ਪ੍ਰਵਾਸ ਕਰ ਰਹੇ ਨੇ, ਖੇਤੀ ਤੋਂ ਦੂਰ ਹੋ ਰਹੇ ਨੇ, ਉਹ ਵੀ ਨਾਲ ਜੁੜਨਗੇ, ਪ੍ਰਵਾਸ ਵੀ ਰੁਕੂਗਾ, ਲੋਕ ਇੱਥੇ ਬਸਣਗੇ।
ਪੀਸਫੁਲੀ ਬਿਲਕੁਲ ਜਾਬਤੇ 'ਚ ਰਹਿਣਾ ਆਪਾਂ ਮੇਰੇ ਭਰਾਵੋ, ਬਿਲਕੁਲ ਜਾਬਤੇ 'ਚ ਰਹਿਣਾ ਹੈ।
ਪਹਿਲਾਂ ਬਾਬਾ ਜਿਵੇਂ ਕਹਿ ਗਏ ਸੀ ਦੇਣਗੇ, ਹੁਣ ਨਹੀਂ ਦੇ ਰਹੀ ਸਰਕਾਰ ਹਰਿਆਣਾ।
ਪੀਸਫੁਲੀ ਇੱਕ ਵੀਰ ਸਾਡੇ ਕੋਲ ਆਇਆ, ਉਹਨਾਂ ਦਾ ਫੋਨ ਡਿੱਗ ਪਿਆ ਆ, ਵੀਰ ਸਾਡੇ ਕੋਲ ਆਇਆ, ਮਿਲ ਗਿਆ ਜੀ, ਚਲੋ ਠੀਕ ਆ, ਮਿਲ ਗਿਆ ਜੀ।
ਇਹ ਤਾਂ ਬਾਬਾ ਜੀ ਫਿਰ ਡਰਦੇ ਨੇ ਨਾ ਸਰਕਾਰ, ਉਹ ਆਮ ਲੋਕਾਂ ਦੀ ਥੋੜੀ ਹੈ, ਇਹ ਤਾਂ ਅੰਬਾਨੀ ਅਡਾਨੀਆਂ ਦੇ ਯਾਰ ਨੇ, ਉਹਨਾਂ ਦੀ ਸਰਕਾਰ ਹੈ ਨਾ। ਜਿਵੇਂ ਉਹ ਕਹਿੰਦੇ ਨੇ ਉਵੇਂ ਕਰਦੇ ਨੇ। ਉਹਨੂੰ ਉਹ ਕਬਜ਼ਾ ਕਰਨਾ ਚਾਹੁੰਦੇ ਨੇ ਪੰਜਾਬ ਦੀ ਧਰਤੀ ਨੂੰ, ਤਾਂ ਹੀ ਤਾਂ ਸਾਨੂੰ ਝੋਨੇ ਦੀ ਸਾਡੇ ਖਰੀਦ ਤੇ ਇਹ ਸਾਨੂੰ ਤੰਗ ਕਰਦੇ ਨੇ, ਐਮਐਸਪੀ ਨਹੀਂ ਦਿੰਦੇ, ਜਦੋਂ ਜਾਂਦੇ ਅੱਗੇ ਰੋਕ ਲੈਂਦੇ ਨੇ ਨਾ, ਗੋਲੀਆਂ ਮਾਰਦੇ ਨੇ।
ਸੋ ਮੈਂ ਬੇਨਤੀ ਕਰਾਂ, ਬਿਲਕੁਲ ਸ਼ਾਂਤੀ ਦੀ ਭੰਗ ਕਰਨੀ, ਕੋਈ ਦੌੜ ਭੱਜ ਨਹੀਂ ਕਰਨੀ। ਜੇ ਕੋਈ ਲਿਆਉਂਦੇ ਆ ਬੈਰੀਕੇਡ ਖਿੱਚ ਕੇ ਤੇ ਕੋਈ ਰੌਲਾ ਨਹੀਂ ਪਾਉਣਾ, ਪੀਸਫੁਲੀ, ਬਿਲਕੁਲ ਸ਼ਾਂਤੀ ਨਾਲ।
ਵੀ ਇਹ ਲੋਕ ਪਿੱਛੇ ਹਟਣ ਖੇਤੀ ਤੋਂ, ਘਾਟੇ ਦਾ ਸੌਦਾ ਬਣਾ ਦੇਣਾ ਨੇ ਖੇਤੀ ਜਮਾ ਹੀ, ਹੈ ਨਾ। ਬਾਬੇ ਨਾਨਕ ਦੀ ਦਿੱਤੀ ਹੋਈ ਆ, ਪਰ ਆਪਾਂ ਚੜ੍ਹਦੀ ਕਲਾ 'ਚ ਬਾਬਾ ਜੀ ਲੜ ਰਹੇ ਆ, ਸੰਘਰਸ਼ ਕਰ ਰਹੇ ਆ ਸਾਰੇ ਦੇ ਸਾਰੇ, ਤੇ ਆਪਣੀ ਜਿੱਤ ਹੋ ਗਈ ਸੀ, ਜਿੱਤੇ ਬਿਨਾਂ ਪਿੱਛੇ ਨਹੀਂ ਹਟਦੇ।
ਕੋਈ ਆਪਾਂ ਇਹ ਨਹੀਂ ਦਿਖਾਉਣਾ, ਹੈਪਰ ਨਹੀਂ ਹੋਣਾ, ਬਿਲਕੁਲ ਜੋਸ਼ 'ਚ ਨਹੀਂ ਹੋਣਾ ਆਪਣਾ।
ਸ਼ਾਂਤਮਈ ਤਰੀਕੇ ਨਾਲ ਇੱਦਾਂ ਹੀ ਚੱਲ।
ਸ਼ਾਂਤੀਮਈ ਤਰੀਕੇ ਬਾਬਾ ਜੀ ਚੱਲ ਰਿਹਾ ਨਾ, ਤੇ ਸ਼ਾਂਤਮਈ ਨਾ ਹੁੰਦਾ ਹੈ ਨਾ, ਹੁਣ ਤੱਕ ਟਰੈਕਟਰ ਉਹਨਾਂ ਦੇ ਹਿੱਕ 'ਚ ਵੱਜੇ ਹੁੰਦੇ ਨੇ।
ਅੱਜ ਡਿਸਪਲਿਨ, ਜੇ ਤੁਸੀਂ ਸ਼ਾਮ ਤੱਕ ਆਪਣਾ ਡਿਸਪਲਿਨ ਕਾਇਮ ਰੱਖ ਗਏ, ਇਹ ਤੁਹਾਡੀ ਜਿੱਤ ਹੋਏਗੀ।
ਪਰ ਬਾਬਾ ਜੀ ਸ਼ਾਂਤੀ ਆ, ਸ਼ਾਂਤੀ ਮੈਂ ਸਾਡੇ ਲੀਡਰ ਕਹਿਣਗੇ ਅੱਜ ਜਥੇਬੰਦੀ ਵੱਲੋਂ ਆਰਡਰ ਹੈਗਾ ਵੀ ਸ਼ਾਂਤ ਰਹਿਣਾ ਆ, ਤੇ ਬਾਬਾ ਜੀ ਸ਼ਾਂਤ।
ਡਿਸਪਲਿਨ ਕਾਇਮ ਰੱਖ ਕੇ ਇਹ ਤੁਹਾਡੀ ਵੱਡੀ ਜਿੱਤ ਹੋਏਗੀ।
ਚੱਲਦਾ ਰਹੂਗਾ ਰੋਜ਼।
ਉਹ ਸਰਕਾਰ ਤੇ ਉਹਨਾਂ ਦੇ ਕਹਿਣਾ ਮੰਨਦਾ ਚਪੇੜ ਹੋਏਗੀ ਮੂੰਹ ਤੇ, ਜਿਹੜੇ ਕਹਿੰਦੇ ਸੀ ਤੁਸੀਂ ਪੀਸਫੁਲੀ ਜਾ ਸਕਦੇ ਹੋ ਤੇ ਅੱਜ।
ਹਾਂ, 200 ਬੰਦੇ ਰੋਜ਼ ਜਾਣਗੇ, ਲੱਗਦੇ ਰਹਾਂਗੇ, ਜਿਵੇਂ ਹੁਕਮ ਹੋਊਗਾ ਅੱਗੇ ਉਵੇਂ ਕਰਨਗੇ ਬਾਬਾ ਜੀ।